ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ EduJourney ਤੇ। ਬੇਟਾ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਸੀਂ ਪੰਜਾਬ ਵਿੱਚ ਹੋਣ ਵਾਲੇ ਕੰਪੀਟੀਟਿਵ ਐਗਜ਼ਾਮ ਦੇ ਦੌਰਾਨ ਜੋ ਪੇਪਰ ਏ ਪੰਜਾਬੀ ਦਾ ਆਉਂਦਾ ਹੈ, ਉਸ ਸੰਬੰਧੀ ਆਪਾਂ ਸੀਰੀਜ਼ ਸ਼ੁਰੂ ਕੀਤੀ ਹੋਈ ਹੈ। ਤਾਂ ਇਹ ਸਾਡਾ ਪੰਜਵਾਂ ਲੈਕਚਰ ਹੈ ਜੀ। ਇਸ ਤੋਂ ਪਹਿਲਾਂ ਕੀ ਹੈ, ਚਾਰ ਲੈਕਚਰਸ ਅਸੀਂ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਵਿੱਚ ਅਸੀਂ ਡਿਟੇਲ ਦੇ ਵਿੱਚ ਪੜ੍ਹਿਆ ਵਿਆਕਰਨ ਕੀ ਹੈ, ਭਾਸ਼ਾ ਤੇ ਪੰਜਾਬੀ ਭਾਸ਼ਾ ਤੇ ਧੁਨੀ ਬੋਧ, ਤੇ ਫਿਰ ਅਸੀਂ ਉਹਨਾਂ ਦੇ ਆਬਜੈਕਟਿਵ ਟਾਈਪ ਕੁਐਸਚਨਸ ਜੋ ਪਿਛਲੇ ਸਾਲ ਐਗਜ਼ਾਮ ਦੇ ਵਿੱਚ ਆਏ, ਉਹਨਾਂ ਦੀ ਰਿਵੀਜ਼ਨ ਕੀਤੀ। ਤਾਂ ਹੁਣ ਅਸੀਂ ਨੈਕਸਟ ਟੌਪਿਕ ਕਰਨ ਜਾ ਰਹੇ ਹਾਂ ਜੀ, LiphiBodh. ਲਿਖਤ ਦਾ ਆਧਾਰ ਲਿਪੀ ਹੈ। ਕਿਸੇ ਭਾਸ਼ਾ ਵਿਚਲੇ ਬੋਲਾਂ ਨੂੰ ਲਿਖਤ ਵਿੱਚ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਠੀਕ ਹੈ, ਲਿਖਤ ਵਿੱਚ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਬੇਟਾ? ਲਿਪੀ। ਹੋਪ ਸੋ ਕਿ ਤੁਸੀਂ ਆਪਣਾ ਪੈਨ ਤੇ ਕਾਪੀ ਕੋਲੇ ਰੱਖਿਆ ਹੋਵੇਗਾ ਤੇ ਇੰਪੋਰਟੈਂਟ ਕੀ ਨੇ ਪੁਆਇੰਟਸ ਬੇਟਾ ਨਾਲ ਨਾਲ ਨੋਟ ਕਰਦੇ ਜਾਣਾ, ਤੁਹਾਡੇ ਨੋਟਸ ਬਣ ਜਾਣਗੇ। ਇੰਜ ਵੀ ਕਿਹਾ ਜਾ ਸਕਦਾ ਹੈ ਕਿ ਜਿਵੇਂ ਧੁਨੀਆਂ ਨੂੰ ਮਿਲਾ ਕੇ ਭਾਸ਼ਾ ਬਣਦੀ ਹੈ, ਤਿਵੇਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਣ ਵਾਲੇ ਚਿੰਨ੍ਹਾਂ ਨੂੰ ਮਿਲਾ ਕੇ ਲਿਪੀ ਬਣਦੀ ਹੈ। ਹਰ ਭਾਸ਼ਾ ਦੀ ਆਪਣੀ ਲਿਪੀ ਹੁੰਦੀ ਹੈ। ਠੀਕ ਹੈ, ਜਿਵੇਂ ਹਿੰਦੀ ਭਾਸ਼ਾ ਲਈ ਦੇਵਨਾਗਰੀ, ਤੁਸੀਂ ਨੋਟ ਕਰਦੇ ਜਾਓ। ਠੀਕ ਹੈ, ਹਿੰਦੀ ਭਾਸ਼ਾ ਲਈ ਕਿਹੜੀ ਲਿਪੀ ਹੈ ਬੇਟਾ? ਦੇਵਨਾਗਰੀ। ਉਰਦੂ ਭਾਸ਼ਾ ਲਈ ਫਾਰਸੀ ਹੈ, ਅੰਗਰੇਜ਼ੀ ਲਈ ਰੋਮਨ ਲਿਪੀ ਹੈ। ਇਸੇ ਪ੍ਰਕਾਰ ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਜੀ ਗੁਰਮੁਖੀ ਲਿਪੀ। ਇਹ ਲਿਪੀ ਪੰਜਾਬੀ ਭਾਸ਼ਾ ਨੂੰ ਪੇਸ਼ ਕਰਨ ਲਈ ਪੂਰਨ ਤੌਰ ਤੇ ਢੁਕਵੀਂ ਹੈ। ਠੀਕ ਹੈ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੀ ਹੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਆ ਗਿਆ ਜੀ ਲਿਪੀ ਤੇ ਵਰਨਮਾਲਾ। ਪੰਜਾਬੀ ਦੇ ਸਾਰੇ ਅੱਖਰਾਂ ਤੇ ਲਗਾ ਆਦਿ ਨੂੰ ਮਿਲਾ ਕੇ ਗੁਰਮੁਖੀ ਲਿਪੀ ਬਣਦੀ ਹੈ। ਗੁਰਮੁਖੀ ਅੱਖਰ ਜਦੋਂ ਪਰੰਪਰਾਗਤ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ ਤਾਂ ਉਸਨੂੰ ਗੁਰਮੁਖੀ ਵਰਨਮਾਲਾ ਕਿਹਾ ਜਾਂਦਾ ਹੈ। ਪੰਜਾਬੀ ਦੀ ਪਹਿਲੀ ਜਮਾਤ ਦੀ ਪਾਠ ਪੁਸਤਕ ਵਿੱਚ ਬੱਚਿਆਂ ਨੂੰ ਪੰਜਾਬੀ ਸਿਖਾਉਣ ਲਈ ਇਹੋ ਵਰਨਮਾਲਾ ਪੜ੍ਹਾਈ ਜਾਂਦੀ ਹੈ। ਗੁਰਮੁਖੀ ਵਰਨਮਾਲਾ ਹੇਠ ਲਿਖੇ ਅਨੁਸਾਰ ਹੈ। ਤਾਂ ਬੇਟਾ, ਜਿਹੜੀ ਗੁਰਮੁਖੀ ਦੀ ਵਰਨਮਾਲਾ ਹੈ, ਠੀਕ ਹੈ, ਉਹ ਹੇਠ ਲਿਖੇ ਅਨੁਸਾਰ ਹੈ। ਹੁਣ ਅਸੀਂ ਇਹ ਪੜ੍ਹਾਂਗੇ। ਊੜਾ ਆੜਾ ਈੜੀ, ਸੱਸਾ ਹਾਹਾ, ਕੱਕਾ ਖੱਖਾ ਗੱਗਾ ਘੱਗਾ ਅਈਆਂ, ਚੱਚਾ ਛੱਛਾ ਜੱਜਾ ਝੱਜਾ ඤ, ਟੈਂਕਾ ਠੱਠਾ ਡੱਡਾ ਢੱਡਾ ਨਾਣਾ, ਤੱਤਾ ਥੱਥਾ ਦੱਦਾ ਧੱਦਾ ਨੰਨਾ, ਪੱਪਾ ਫੱਫਾ ਬੱਬਾ ਭੱਬਾ ਮੰਮਾ, ਯਈਆ ਰਾਰਾ ਲੱਲਾ ਵਾਵਾ ੜਾੜਾ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਇਹ ਜੋ 41 ਅੱਖਰ ਨੇ, ਠੀਕ ਹੈ, ਪੰਜਾਬੀ ਗੁਰਮੁਖੀ ਵਰਨਮਾਲਾ ਦੇ, ਅੱਗੇ ਅਸੀਂ ਇਹਨਾਂ ਬਾਰੇ ਡਿਟੇਲ ਦੇ ਵਿੱਚ ਪੜ੍ਹਾਂਗੇ।
ਗੁਰਮੁਖੀ ਵਰਨਮਾਲਾ ਵਿੱਚ ਪਹਿਲਾਂ ਊੜੇ ਤੋਂ ੜਾੜੇ ਤੱਕ 35 ਅੱਖਰ ਹੁੰਦੇ ਸੀ। ਠੀਕ ਹੈ, ਊੜੇ ਤੋਂ ਲੈ ਕੇ ੜਾੜੇ ਤੱਕ ਕਿੰਨੇ ਅੱਖਰ ਹੁੰਦੇ ਸੀ? 35। ਇਸ ਕਰਕੇ ਇਸ ਦਾ ਨਾਂ 35 ਜਾਂ 35 ਅੱਖਰੀ ਸੀ। ਇਹ ਵੀ ਕੁਐਸਚਨ ਕਈ ਵਾਰ ਪੁੱਛਿਆ ਗਿਆ ਬੇਟਾ। ਫਿਰ ਅਰਬੀ ਫਾਰਸੀ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਪੰਜ ਅੱਖਰ ਪਹਿਲਾਂ ਤੋਂ ਪ੍ਰਚਲਿਤ ਸੱਸਾ, ਖੱਖਾ, ਗੱਗਾ, ਜੱਜਾ, ਫੱਫਾ ਅੱਖਰਾਂ ਦੇ ਪੈਰਾਂ ਵਿੱਚ ਬਿੰਦੀ ਲਾ ਕੇ ਬਣਾਏ ਗਏ। ਠੀਕ ਹੈ, ਪਹਿਲਾਂ 35 ਅੱਖਰ ਸੀ, ਫਿਰ ਉਸ ਦੇ ਵਿੱਚ ਇਹ ਪੰਜ ਅਕਸ਼ਰ ਹੋਰ ਜੋੜ ਦਿੱਤੇ ਗਏ। ਟੋਟਲ ਕਿੰਨੇ ਹੋ ਗਏ? 40। ਤੇ ਇਸ ਤੋਂ ਬਾਅਦ ਵਿੱਚ ਪੰਜਾਬੀ ਦੀ ਲੱਲੇ ਪੈਰ ਬਿੰਦੀ ਧੁਨੀ, ਜਿਸ ਨੂੰ ਬੋਲਣ ਵੇਲੇ ਜੀਭ ਤਾਲੂ ਨੂੰ ਛੂੰਹਦੀ ਹੈ। ਠੀਕ ਹੈ, ਲੱਲੇ ਪੈਰ ਬਿੰਦੀ ਧੁਨੀ ਜਦੋਂ ਅਸੀਂ ਬੋਲਦੇ ਹਾਂ ਤਾਂ ਠੀਕ ਹੈ, ਲ ਬੋਲ ਕੇ ਦੇਖੋ ਤੁਸੀਂ, ਜੀਭ ਨੂੰ ਕੀ ਹੈ ਬੇਟਾ? ਤਾਲੂ ਨੂੰ ਛੂੰਹਦੀ ਹੈ ਜੋ ਜੀਭ ਹੈ, ਨੂੰ ਅੰਕਿਤ ਕਰਨ ਲਈ ਲੱਲਾ ਅੱਖਰ ਦੇ ਪੈਰ ਬਿੰਦੀ ਲਾ ਕੇ ਲੱਲੇ ਪੈਰ ਬਿੰਦੀ ਅੱਖਰ ਬਣਾਇਆ ਗਿਆ। ਫਿਰ ਇਸ ਤਰ੍ਹਾਂ ਇਹ 41ਵਾਂ ਅੱਖਰ ਆਇਆ। ਤਾਂ ਟੋਟਲ ਕਿੰਨੇ ਹੋ ਗਏ ਬੇਟਾ ਗੁਰਮੁਖੀ ਵਰਨਮਾਲਾ ਦੇ ਅੱਖਰ? 41 ਅੱਖਰ। ਜਦ ਕਿ ਬਿਨਾਂ ਪੈਰ ਬਿੰਦੀ ਲੱਲਾ ਅੱਖਰ ਲੱਲਾ ਦੀ ਉਸ ਧੁਨੀ ਨੂੰ ਅੰਕਿਤ ਕਰਦਾ ਹੈ ਜਿਸ ਨੂੰ ਬੋਲਣ ਵੇਲੇ ਜੀਭ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ। ਇਸ ਤਰ੍ਹਾਂ ਗੁਰਮੁਖੀ ਵਰਨਮਾਲਾ ਦੇ 41 ਅੱਖਰ ਹਨ। ਹੁਣ ਕਿੰਨੇ ਹੋ ਗਏ ਗੁਰਮੁਖੀ ਵਰਨਮਾਲਾ ਦੇ ਅੱਖਰ? 41। ਪਹਿਲਾਂ ਕਿੰਨੇ ਸੀ? 35। ਸੱਸਾ ਤੋਂ ਪੈਰ ਬਿੰਦੀ ਵਾਲੇ ਲੱਲੇ ਤੱਕ 38 ਅੱਖਰ ਵਿਅੰਜਨ ਧੁਨੀਆਂ ਨੂੰ ਅੰਕਿਤ ਕਰਦੇ ਨੇ। ਠੀਕ ਹੈ, ਸੱਸੇ ਤੋਂ ਲੈ ਕੇ ਪੈਰ ਬਿੰਦੀ ਵਾਲੇ ਅੱਖਰਾਂ ਤੱਕ 38 ਕੀ ਨੇ ਬੇਟੇ? ਵਿਅੰਜਨ ਧੁਨੀਆਂ। ਊੜਾ, ਆੜਾ, ਈੜੀ ਤਿੰਨ ਸਵਰ ਅੱਖਰ ਨੇ। ਇਹ ਤੁਸੀਂ ਯਾਦ ਰੱਖਣਾ, ਤਿੰਨ ਕੀ ਨੇ? ਸਵਰ ਅੱਖਰ। ਇਹ ਪਹਿਲਾਂ ਆਪਾਂ ਪਿੱਛੇ ਕਰ ਚੁੱਕੇ ਹਾਂ। ਪਰ ਸਵਰ ਧੁਨੀਆਂ ਕਿੰਨੀਆਂ ਨੇ? 10 ਨੇ। ਠੀਕ ਹੈ, ਊੜਾ, ਆੜਾ, ਈੜੀ ਅੱਖਰ ਸਵਰ ਵਾਹਕ ਅੱਖਰ ਨੇ। ਇਹਨਾਂ ਨੂੰ ਸਵਰ ਵਾਹਕ ਵੀ ਕਿਹਾ ਜਾਂਦਾ ਹੈ। ਇਹ ਕੁਐਸਚਨਸ ਵੀ ਕਈ ਵਾਰ ਪੁੱਛਿਆ ਗਿਆ। ਇਹ ਪੰਜਾਬੀ ਭਾਸ਼ਾ ਦੀਆਂ ਇਹਨਾਂ 10 ਸਵਰ ਧੁਨੀਆਂ ਨੂੰ ਅੰਕਿਤ ਕਰਦੇ ਨੇ। ਠੀਕ ਹੈ, ਆੜਾ ਮੁਕਤਾ, ਆ, ਈ, ਈ, ਊ, ਊ, ਏ, ਐ, ਓ, ਔ। ਠੀਕ ਹੈ, ਇਹ 10 ਕੀ ਨੇ? ਸਵਰ ਧੁਨੀਆਂ। ਅੱਗੇ ਦੇਖਦੇ ਹਾਂ ਜੀ ਅੱਖਰ ਤੇ ਲਗਾਂ। ਹੁਣ ਅਸੀਂ ਇਹਨਾਂ ਬਾਰੇ ਡਿਟੇਲ ਦੇ ਵਿੱਚ ਕਰਾਂਗੇ। ਠੀਕ ਹੈ, ਤੁਸੀਂ ਨਾਲ ਦੀ ਨਾਲ ਨੋਟ ਕਰਦੇ ਜਾਣਾ ਹੈ। ਅੱਖਰ ਤੇ ਲਗਾਂ। ਪੰਜਾਬੀ ਧੁਨੀਆਂ ਤੋਂ ਬਣਦੇ ਸ਼ਬਦਾਂ ਨੂੰ ਅੰਕਿਤ ਕਰਨ ਲਈ ਗੁਰਮੁਖੀ ਅੱਖਰਾਂ ਨਾਲ ਕੁਝ ਲਗਾਂ ਲੱਗਦੀਆਂ ਹਨ। ਲਗਾਂ ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਹਨ। ਇਹਨਾਂ ਨੂੰ ਲਿਪੀ ਚਿੰਨ੍ਹ ਵੀ ਕਿਹਾ ਜਾਂਦਾ ਹੈ। ਲਗਾਂ ਦਾ ਅੱਖਰਾਂ ਤੋਂ ਬਿਨਾਂ ਪ੍ਰਯੋਗ ਨਹੀਂ ਹੁੰਦਾ। ਲਗਾਂ ਇਕੱਲੀਆਂ ਨਹੀਂ ਲੱਗਦੀਆਂ, ਯਾਨੀ ਕਿ ਇਹ ਕਿਸੇ ਨਾ ਕਿਸੇ ਅੱਖਰ ਨਾਲ ਹੀ ਆਉਂਦੀਆਂ ਨੇ। ਠੀਕ ਹੈ, ਤਾਂ ਸਭ ਤੋਂ ਪਹਿਲੀ ਹੈ ਬੇਟੇ ਮੁਕਤਾ। ਠੀਕ ਹੈ, ਮੁਕਤਾ ਸਵਰ ਧੁਨੀ ਨੂੰ ਕਹਿੰਦੇ ਹਨ। ਇਹ ਕੀ ਹੈ? ਸਵਰ ਧੁਨੀ ਹੈ, ਪਰ ਇਸ ਦਾ ਕੋਈ ਚਿੰਨ੍ਹ ਨਹੀਂ ਹੈ। ਇਹ ਤੁਸੀਂ ਯਾਦ ਰੱਖਣਾ, ਕਈ ਵਾਰ ਕੁਐਸਚਨ ਪੁੱਛਿਆ ਜਾਂਦਾ ਕਿ ਜਿਸ ਦਾ ਕੋਈ ਵੀ ਚਿੰਨ੍ਹ ਨਹੀਂ, ਠੀਕ ਹੈ, ਉਹ ਕਿਹੜੀ ਸਵਰ ਧੁਨੀ ਹੈ? ਤਾਂ ਇਸ ਦਾ ਆਨਸਰ ਆਏਗਾ ਮੁਕਤਾ।
ਪੰਜਾਬੀ ਲਿਖਣ ਵੇਲੇ ਜਿਹੜੇ ਅੱਖਰਾਂ ਨੂੰ ਕੋਈ ਲਗ ਨਹੀਂ ਲੱਗਦੀ, ਉਹਨਾਂ ਅੱਖਰਾਂ ਨੂੰ ਮੁਕਤਾ ਲਗ ਵਾਲੇ ਅੱਖਰ ਮੰਨਿਆ ਜਾਂਦਾ ਹੈ। ਅਜਿਹੇ ਅੱਖਰਾਂ ਵਿੱਚ ਅ ਦੀ ਆਵਾਜ਼ ਸ਼ਾਮਿਲ ਸਮਝੀ ਜਾਂਦੀ ਹੈ, ਜਿਵੇਂ ਘਰ, ਪੜ੍ਹ, ਸਰ, ਘਰ। ਠੀਕ ਹੈ, ਇਹਨਾਂ ਦੇ ਵਿੱਚ ਤੁਸੀਂ ਬੋਲ ਕੇ ਦੇਖੋ, ਅ ਦੀ ਆਵਾਜ਼ ਆਉਂਦੀ ਹੈ, ਘਰ। ਤਾਂ ਇਹਨਾਂ ਦੀ ਬੇਟੇ ਕੋਈ ਇਹ ਸਵਰ ਧੁਨੀ ਹੈ ਤੇ ਇਸ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਇਹ ਤੁਸੀਂ ਯਾਦ ਰੱਖਣਾ ਹੈ। ਅਗਲਾ ਜੀ ਕੰਨਾ। ਇਹ ਲਗ ਆ ਸਵਰ ਧੁਨੀ ਦਾ ਚਿੰਨ੍ਹ ਹੈ। ਕੰਨਾ ਅੱਖਰ ਤੋਂ ਪਿੱਛੋਂ ਲੱਗਦਾ ਹੈ। ਕਿੱਥੇ ਲੱਗਦਾ ਇਹ? ਪਿੱਛੋਂ ਲੱਗਦਾ ਹੈ। ਇਹ ਲੰਬਾਈ ਵਿੱਚ ਅੱਖਰ ਤੋਂ ਅੱਧਾ ਹੁੰਦਾ ਹੈ। ਇਹਨੂੰ ਤੁਸੀਂ ਨੀਚੇ ਤੱਕ ਅਕਸ਼ਰ ਦੇ ਨਾਲ ਨਹੀਂ ਲੈ ਕੇ ਜਾਣਾ। ਹਿੰਦੀ ਦੇ ਵਿੱਚ ਪੂਰਾ ਪੈਂਦਾ ਬੇਟੇ, ਬਟ ਪੰਜਾਬੀ ਦੇ ਵਿੱਚ ਇਹ ਅੱਖਰ ਨਾਲੋਂ ਅੱਧਾ ਹੁੰਦਾ ਹੈ। ਇਹ ਤੁਸੀਂ ਨੋਟ ਡਾਊਨ ਕਰਨਾ ਹੈ। ਕੰਨਾ ਲਗ ਜਿਸ ਅੱਖਰ ਪਿੱਛੇ ਲੱਗਦਾ ਹੈ, ਉਸ ਨਾਲ ਆ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ, ਜਿਵੇਂ ਕਾਰ, ਹਾਰ, ਭਰਾ, ਪੜ੍ਹਾ, ਲਿਖਾ, ਸਮਝਾ ਆਦਿ। ਗੁਰਮੁਖੀ ਦੇ ਇਸ ਚਿੰਨ੍ਹ ਦੀ ਵਰਤੋਂ ਊੜਾ ਅਤੇ ਈੜੀ ਅੱਖਰਾਂ ਤੋਂ ਬਿਨਾਂ ਬਾਕੀ ਸਾਰੇ ਅੱਖਰਾਂ ਨਾਲ ਹੁੰਦੀ ਹੈ। ਠੀਕ ਹੈ, ਊੜਾ ਤੇ ਈੜੀ ਨਾਲ ਇਸ ਦੀ, ਇਹ ਊੜਾ ਤੇ ਈੜੀ ਦੇ ਨਾਲ ਨਹੀਂ ਲੱਗਦਾ ਕੰਨਾ। ਇਹ ਕੁਐਸਚਨ ਵੈਰੀ ਇੰਪੋਰਟੈਂਟ ਹੈ ਬੇਟਾ, ਪੇਪਰ ਦੇ ਵਿੱਚ ਆ ਜਾਂਦਾ ਹੈ ਕਿ ਊੜਾ ਤੇ ਈੜੀ ਨਾਲ ਕੰਨਾ ਦੀ ਮਾਤਰਾ ਕਦੇ ਵੀ ਨਹੀਂ ਲੱਗਦੀ, ਬਾਕੀ ਸਾਰੇ ਅੱਖਰਾਂ ਨਾਲ ਇਹ ਲੱਗ ਜਾਂਦੀ ਹੈ। ਅੱਗੇ ਹੈ ਜੀ ਸਿਹਾਰੀ। ਇਹ ਲਗ ਈ ਸਵਰ ਧੁਨੀ ਦੀ ਸੂਚਕ ਹੈ। ਇਸ ਨੂੰ ਸਿਹਾਰੀ ਲਗ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਸਿਹਾਰੀ ਲਗ। ਇਹ ਅੱਖਰ ਤੋਂ ਪਹਿਲਾਂ ਲੱਗਦੀ ਹੈ। ਠੀਕ ਹੈ, ਜਿਹੜੇ ਅੱਖਰ ਨਾਲ ਸਿਹਾਰੀ ਦੀ ਵਰਤੋਂ ਹੁੰਦੀ ਹੈ, ਉਸ ਅੱਖਰ ਵਿੱਚੋਂ ਈ ਲਘੂ ਸਵਰ ਦੀ ਆਵਾਜ਼ ਨਿਕਲਦੀ ਹੈ, ਜਿਵੇਂ ਲਿਖ, ਮਿਰਚ, ਜਿੱਤ, ਕਿਸਾਨ, ਇੰਗਲੈਂਡ, ਇੱਧਰ, ਵਿਚਕਾਰ, ਸ਼ਹਿਰ, ਨਹਿਰ, ਕਹਿਰ, ਬਲਿਹਾਰ, ਬਣਾਇਆ, ਸੁਣਾਇਆ ਆਦਿ। ਇਸ ਲਗ ਦੀ ਵਰਤੋਂ ਊੜਾ ਅਤੇ ਐੜਾ ਨੂੰ ਛੱਡ ਕੇ, ਹੁਣ ਤੁਸੀਂ ਇਹ ਵੀ ਯਾਦ ਰੱਖਣਾ ਹੈ, ਊੜਾ ਤੇ ਐੜਾ ਇਹਨਾਂ ਦੋਨਾਂ ਨੂੰ ਛੱਡ ਕੇ ਬਾਕੀ ਸਾਰੇ ਅੱਖਰਾਂ ਨਾਲ ਹੋ ਸਕਦੀ ਹੈ। ਕਿਹਦੀ ਗੱਲ ਕਰ ਰਹੇ ਹਾਂ ਅਸੀਂ? ਸਿਹਾਰੀ ਦੀ। ਅਜੋਕੀ ਪੰਜਾਬੀ ਵਿੱਚ ਸ਼ਬਦ ਦੇ ਅੰਤਲੇ ਅੱਖਰ ਨਾਲ ਇਸ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ। ਠੀਕ ਹੈ, ਇਹ ਵੀ ਨੋਟ ਡਾਊਨ ਕਰ ਲਓ। ਅੱਗੇ ਆ ਗਿਆ ਜੀ ਬਿਹਾਰੀ ਲਗ। ਇਹ ਲਗ ਈ ਸਵਰ ਧੁਨੀ ਦੀ ਸੂਚਕ ਹੈ। ਇਸ ਨੂੰ ਬਿਹਾਰੀ ਲਗ ਕਿਹਾ ਜਾਂਦਾ ਹੈ। ਇਹ ਅੱਖਰ ਤੋਂ ਬਾਅਦ ਚ ਲੱਗਦੀ ਹੈ। ਸਿਹਾਰੀ ਪਹਿਲਾਂ ਲੱਗਦੀ ਸੀ, ਇਹ ਬਾਅਦ ਚ ਲੱਗਦੀ ਹੈ। ਜਿਸ ਅੱਖਰ ਨਾਲ ਬਿਹਾਰੀ ਲੱਗਦੀ ਹੈ, ਉਸ ਅੱਖਰ ਜਾਂ ਸ਼ਬਦ ਵਿੱਚੋਂ ਈ ਦੀਰਘ ਧੁਨੀ ਦੀ ਆਵਾਜ਼ ਪੈਦਾ ਹੁੰਦੀ ਹੈ, ਜਿਵੇਂ ਸੀਤਲ, ਗਰੀਬ, ਅਮੀਰ, ਸਰਦੀ, ਗਰਮੀ ਆਦਿ। ਇਹ ਲਗ ਊੜਾ ਅਤੇ ਐੜਾ ਅੱਖਰਾਂ ਨਾਲ ਨਹੀਂ ਲੱਗਦੀ। ਕਿਹਦੇ ਕਿਹਦੇ ਨਾਲ? ਊੜਾ ਤੇ ਐੜਾ। ਇਹ ਤੁਸੀਂ ਨੋਟ ਡਾਊਨ ਕਰਦੇ ਜਾਓ ਬੇਟਾ। ਬਿਹਾਰੀ ਕਿਹਦੇ ਨਾਲ ਨਹੀਂ ਲੱਗਦੀ? ਊੜਾ ਤੇ ਐੜਾ ਨਾਲ।
ਅੱਗੇ ਆ ਗਿਆ ਜੀ ਔਂਕੜ। ਠੀਕ ਹੈ, ਇਹ ਲਗ ਊ ਸਵਰ ਧੁਨੀ ਦਾ ਚਿੰਨ੍ਹ ਹੈ। ਇਸ ਦੀ ਵਰਤੋਂ ਅੱਖਰ ਦੇ ਹੇਠਾਂ ਹੁੰਦੀ ਹੈ। ਕਿੱਥੇ ਹੁੰਦੀ ਹੈ ਇਹਦੀ ਵਰਤੋਂ? ਅੱਖਰ ਦੇ ਹੇਠਾਂ। ਜਿਹੜੇ ਅੱਖਰ ਨਾਲ ਇਸ ਦੀ ਵਰਤੋਂ ਹੁੰਦੀ ਹੈ, ਉਸ ਵਿੱਚ ਊ ਲਘੂ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਜਿਵੇਂ ਚੁਸਤ, ਦਰੁਸਤ, ਮਨੁੱਖ, ਹੁਨਰ, ਮੁੜ, ਜੁੜ, ਟੁੱਟ, ਚੁੱਕ, ਘਸੁੰਨ ਆਦਿ। ਠੀਕ ਹੈ, ਐੜਾ ਤੇ ਈੜੀ ਅੱਖਰਾਂ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਕਿਹਦੇ ਕਿਹਦੇ ਨਾਲ? ਐੜਾ ਤੇ ਈੜੀ ਅੱਖਰਾਂ ਨਾਲ। ਠੀਕ ਹੈ, ਉਹਨਾਂ ਨੀਚੇ ਔਂਕੜ ਨਹੀਂ ਲੱਗਦਾ, ਇਹ ਯਾਦ ਰੱਖਣਾ ਤੁਸੀਂ। ਅਜੋਕੀ ਪੰਜਾਬੀ ਵਿੱਚ ਸ਼ਬਦ ਦੇ ਅੰਤਲੇ ਅੱਖਰ ਨਾਲ ਇਸ ਦੀ ਵਰਤੋਂ ਆਮ ਨਹੀਂ ਹੁੰਦੀ। ਅੱਜ ਕੱਲ੍ਹ ਕੀ ਹੈ, ਸ਼ਬਦ ਦੇ ਅੰਤਲੇ ਅੱਖਰ ਨਾਲ ਇਸ ਦੀ ਵਰਤੋਂ ਹੁਣ ਆਮ ਨਹੀਂ ਰਹੀ। ਅੱਗੇ ਆ ਗਈ ਜੀ ਦੁਲੈਂਕੜ ਲਗ। ਕਿਹੜੀ? ਦੁਲੈਂਕੜ। ਤੁਸੀਂ ਨਾਲ ਦੀ ਨਾਲ ਬੇਟਾ ਚਿੰਨ੍ਹ ਵੀ ਦੇਖਦੇ ਜਾਣਾ ਇਹਦੇ, ਠੀਕ ਹੈ, ਕੀ ਹੁੰਦੇ ਨੇ, ਨਾਲ ਹੀ ਬ੍ਰੈਕਟ ਦੇ ਵਿੱਚ ਦਿੱਤੇ ਨੇ। ਇਹ ਲਗ ਊ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਔਂਕੜ ਲਗ ਵਾਂਗ ਅੱਖਰ ਦੇ ਹੇਠਾਂ ਲਾਈ ਜਾਂਦੀ ਹੈ। ਜਿਸ ਅੱਖਰ ਨਾਲ ਦੁਲੈਂਕੜ ਲਾਈ ਜਾਂਦੀ ਹੈ, ਉਸ ਨੂੰ ਊ ਦੀਰਘ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਜਿਵੇਂ ਖੂਨ, ਪੂਜਾ, ਸੂਰਜ, ਸਕੂਲ, ਜਲੂਸ, ਕਪੂਰਥਲਾ, ਅਕਾਊ, ਪੜਾਕੂ ਆਦਿ। ਐੜਾ ਅਤੇ ਈੜੀ ਨਾਲ ਇਸ ਲਗ ਦੀ ਵਰਤੋਂ ਨਹੀਂ ਹੁੰਦੀ। ਕਿਹੜੇ ਕਿਹੜੇ ਅੱਖਰਾਂ ਨਾਲ ਨਹੀਂ ਹੁੰਦੀ? ਐੜਾ ਅਤੇ ਈੜੀ ਨਾਲ। ਠੀਕ ਹੈ, ਅੱਗੇ ਆ ਗਿਆ ਜੀ ਲਾਂ। ਠੀਕ ਹੈ, ਇਹ ਲਗ ਇਹ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਤੇ ਲਾਈ ਜਾਂਦੀ ਹੈ। ਜਿਸ ਅੱਖਰ ਨਾਲ ਲਾਂ ਲਗ ਦੀ ਵਰਤੋਂ ਹੁੰਦੀ ਹੈ, ਉਸ ਨਾਲ ਇਹ ਦੀਰਘ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਜਿਵੇਂ ਚੇਤ, ਇਹ ਦੀਰਘ ਸਵਰ ਧੁਨੀ ਹੈ, ਯਾਦ ਰੱਖਣਾ ਬੇਟੇ। ਏ ਕੇਸ, ਤੇਲ, ਅਟੇਰਨ, ਤਰਸੇਵਾਂ, ਪਹਾੜੇ ਆਦਿ। ਇਸ ਲਗ ਦੀ ਵਰਤੋਂ ਊੜਾ ਅਤੇ ਐੜਾ ਨਾਲ ਨਹੀਂ ਹੁੰਦੀ। ਕਿਹਦੇ ਨਾਲ ਨਹੀਂ ਹੁੰਦੀ? ਊੜਾ ਅਤੇ ਐੜਾ। ਇਹ ਮੋਸਟ ਇੰਪੋਰਟੈਂਟ ਹੈ ਵੀ ਕਿਹੜੀ ਲਗ ਕਿਹੜੇ ਕਿਹੜੇ ਅੱਖਰਾਂ ਨਾਲ ਨਹੀਂ ਲੱਗਦੀ। ਠੀਕ ਹੈ, ਇਹ ਤੁਸੀਂ ਨਾਲ ਦੀ ਨਾਲ ਨੋਟ ਡਾਊਨ ਕਰਦੇ ਜਾਣਾ ਤਾਂ ਕਿ ਕੋਈ ਕਨਫਿਊਜ਼ਨ ਨਾ ਹੋਵੇ। ਅੱਗੇ ਹੈ ਜੀ ਦੁਲਾਵਾਂ। ਕੀ ਹੈਗਾ? ਦੁਲਾਵਾਂ। ਇਹ ਲਗ ਐ ਸਵਰ ਧੁਨੀ ਦਾ ਚਿੰਨ੍ਹ ਹੈ। ਲਾਂ ਵਾਂਗ ਇਹ ਲਗ ਵੀ ਅੱਖਰ ਦੇ ਉੱਤੇ ਲਾਈ ਜਾਂਦੀ ਹੈ। ਜਿਸ ਅੱਖਰ ਨਾਲ ਇਸ ਦੀ ਵਰਤੋਂ ਹੁੰਦੀ ਹੈ, ਉਸ ਨਾਲ ਐ ਦੀਰਘ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਜਿਵੇਂ ਸੈਂਤ, ਫੈਲਣਾ, ਹੁਸੈਨ, ਨਿਰਭੈ, ਫੈਸ਼ਨ ਆਦਿ। ਇਹ ਲਗ ਊੜਾ ਅਤੇ ਈੜੀ ਨਾਲ ਨਹੀਂ ਲਾਈ ਜਾਂਦੀ। ਕਿਹਦੇ ਨਾਲ ਨਹੀਂ ਲਾਈ ਜਾਂਦੀ? ਊੜਾ ਅਤੇ ਈੜੀ ਦੇ ਨਾਲ। ਅੱਗੇ ਆ ਗਿਆ ਜੀ ਸਾਡਾ ਹੋੜਾ। ਠੀਕ ਹੈ, ਹੋੜਾ, ਨਾਲ ਦੀ ਨਾਲ ਚਿੰਨ੍ਹ ਦੇਖਦੇ ਜਾਓ ਤੁਸੀਂ। ਇਹ ਲਗ ਓ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਤੇ ਲੱਗਦੀ ਹੈ। ਜਿਸ ਅੱਖਰ ਨਾਲ ਹੋੜਾ ਲੱਗਦਾ ਹੈ, ਉਸ ਨਾਲ ਓ ਸਵਰ ਦੀ ਦੀਰਘ ਧੁਨੀ ਜੁੜ ਜਾਂਦੀ ਹੈ। ਜਿਵੇਂ ਮੋਰ, ਕਟੋਰਾ, ਪਰਲੋ ਆਦਿ।
ਜਦੋਂ ਇਹ ਲਗ ਊੜਾ ਅੱਖਰ ਨਾਲ ਲਾਉਣੀ ਹੁੰਦੀ ਹੈ ਤਾਂ ਊੜੇ ਦਾ ਕੇਵਲ ਮੂੰਹ ਖੋਲ ਦਿੱਤਾ ਜਾਂਦਾ ਹੈ। It's also very important ਬੇਟਾ, ਨੋਟ ਕਰੋ ਇਸ ਪੁਆਇੰਟ ਨੂੰ। ਜਦੋਂ ਊੜੇ ਉੱਤੇ ਹੋੜਾ ਲਾਉਣਾ ਹੋਵੇ, ਠੀਕ ਹੈ, ਤਾਂ ਊੜੇ ਦਾ ਸਿਰਫ ਮੂੰਹ ਖੋਲ ਦਿੱਤਾ ਜਾਂਦਾ, ਨਾ ਕਿ ਇਹ ਚਿੰਨ੍ਹ ਲੱਗਦਾ ਉਹਦੇ ਉੱਤੇ। ਠੀਕ ਹੈ, ਜੇ ਊੜੇ ਦਾ ਮੂੰਹ ਖੋਲਿਆ ਹੋਇਆ ਤਾਂ ਅਸੀਂ ਉਸ ਨੂੰ ਕਿਵੇਂ ਪੜਾਂਗੇ? ਓ। ਠੀਕ ਹੈ, ਉਸ 'ਤੇ ਹੋੜਾ ਲੱਗਿਆ ਹੁੰਦਾ ਹੈ। ਐੜਾ ਅਤੇ ਈੜੀ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਠੀਕ ਹੈ, ਐੜਾ ਤੇ ਈੜੀ ਨਾਲ, ਇਹ ਤੁਸੀਂ ਨੋਟ ਡਾਊਨ ਕਰ ਲਓ। ਅੱਗੇ ਆ ਗਿਆ ਜੀ ਸਾਡੇ ਕੋਲੇ ਕਨੌੜਾ। ਠੀਕ ਹੈ, ਇਹ ਸਾਡੀ ਲਾਸਟ ਲੱਗ ਹੈਗੀ ਕਨੌੜਾ। ਇਹ ਲਗ ਔ ਸਵਰ ਧੁਨੀ ਦਾ ਚਿੰਨ੍ਹ ਹੈ। ਹੋੜਾ ਵਾਂਗ ਲਗ ਵਾਂਗ ਇਹ ਵੀ ਅੱਖਰ ਦੇ ਉੱਤੇ ਲੱਗਦੀ ਹੈ। ਜਿਸ ਅੱਖਰ ਉੱਤੇ ਕਨੌੜਾ ਲੱਗਦਾ ਹੈ ਉਸ ਨਾਲ ਔ ਦੀ ਆਵਾਜ਼ ਜੁੜ ਜਾਂਦੀ ਹੈ। ਜਿਵੇਂ ਔਕੜ, ਸੌਣ, ਦੌਣ, ਧੌਣ, ਰੌਣਕ, ਅਲੌਕਿਕ, ਜਲੌ ਆਦਿ। ਇਹ ਲਗ ਊੜਾ ਅਤੇ ਈੜੀ ਨਾਲ ਨਹੀਂ ਲੱਗਦੀ, ਊੜਾ ਅਤੇ ਈੜੀ ਨਾਲ ਇਹ ਨਹੀਂ ਲੱਗਦੀ। ਤਾਂ ਇੱਕ ਵਾਰੀ ਤੁਸੀਂ ਫਿਰ ਧਿਆਨ ਚ ਦਵਾ ਦਾਂ ਬੇਟੇ, ਠੀਕ ਹੈ, ਜਿਹੜਾ ਆਪਣਾ ਹੁੰਦਾ ਹੈਗਾ ਕੰਨਾ ਹੁੰਦਾ, ਇਹ ਊੜਾ ਤੇ ਈੜੀ ਨਾਲ ਨਹੀਂ ਲੱਗਦਾ। ਸਿਹਾਰੀ ਹੈ, ਊੜਾ ਤੇ ਆੜਾ ਨਾਲ ਨਹੀਂ ਲੱਗਦੇ। ਬਿਹਾਰੀ ਵੀ ਊੜਾ ਤੇ ਐੜਾ ਨਾਲ ਨਹੀਂ ਲੱਗਦੀ। ਠੀਕ ਹੈ, ਔਂਕੜ ਆੜਾ ਤੇ ਈੜੀ ਨਾਲ ਨਹੀਂ ਲੱਗਦੀ ਤੇ ਦੁਲੈਂਕੜ ਐੜਾ ਤੇ ਈੜੀ ਨਾਲ ਨਹੀਂ ਲੱਗਦੀ। ਜਿਹੜੀ ਲਾਂ ਹੈ ਇਹ ਊੜਾ ਤੇ ਐੜਾ ਨਾਲ ਨਹੀਂ ਲੱਗਦੀ। ਜਿਹੜੀ ਦੁਲਾਂ ਹੈ, ਠੀਕ ਹੈ, ਇਹ ਊੜਾ ਤੇ ਈੜੀ ਨਾਲ ਨਹੀਂ ਲੱਗਦੀ। ਤੇ ਹੋੜਾ ਕੀ ਹੈ? ਆੜਾ ਤੇ ਈੜੀ ਦੇ ਨਾਲ, ਤੇ ਕਨੌੜਾ ਊੜਾ ਤੇ ਈੜੀ ਦੇ ਨਾਲ। ਹੋਪ ਸੋ ਤੁਸੀਂ ਇਹ ਚੀਜ਼ਾਂ ਨੋਟ ਡਾਊਨ ਕਰ ਲਈਆਂ ਹੋਣਗੀਆਂ। ਠੀਕ ਹੈ, ਇੱਥੋਂ ਤੱਕ ਸਾਡੀਆਂ ਜੀ 10 ਲਗਾਂ ਕੀ ਹੈ ਬੇਟੇ ਹੋ ਜਾਂਦੀਆਂ ਨੇ। ਅੱਗੇ ਅਸੀਂ ਦੇਖਦੇ ਹਾਂ Lagakhar. It's also very important. Lagakhar ਕੀ ਹੁੰਦੇ ਆ? ਦੇਖੋ, ਇਹ ਇੱਕ ਤਰ੍ਹਾਂ ਦੇ ਲਿਪੀ ਚਿੰਨ੍ਹ ਹਨ। ਕੀ ਨੇ ਇਹ? ਲਿਪੀ ਚਿੰਨ੍ਹ ਹਨ, ਜਿਨ੍ਹਾਂ ਦੀ ਵਰਤੋਂ ਲਗ ਲੱਗੇ ਅੱਖਰਾਂ ਨਾਲ ਕੀਤੀ ਜਾਂਦੀ ਹੈ, ਜਾਣੀ ਕਿ ਜਿਸ ਨਾਲ ਲਗ ਲੱਗੀ ਹੋਈ ਹੈ। ਠੀਕ ਹੈ, ਜੋ ਅਸੀਂ ਉੱਪਰ 10 ਲਗਾਂ ਕੀਤੀਆਂ ਨੇ, ਜਿਸ ਨਾਲ ਲੱਗੀ ਹੈ ਉਸ ਅੱਖਰ ਨਾਲ ਲੱਗਦੇ ਨੇ ਇਹ। ਇਹ ਸ਼ਬਦਾਂ ਦੇ ਉਚਾਰਨ ਵਿੱਚ ਖਾਸ ਯੋਗਦਾਨ ਪਾਉਂਦੇ ਨੇ। ਪੰਜਾਬੀ ਭਾਸ਼ਾ ਦੇ ਵਿਆਕਰਨ 'ਚ ਇਹਨਾਂ ਦੀ ਗਿਣਤੀ 3 ਮਿੱਥੀ ਗਈ ਹੈ। ਸਿਰਫ 3 Lagakhar ਨੇ ਬੇਟਾ ਪੰਜਾਬੀ ਭਾਸ਼ਾ ਦੇ ਵਿੱਚ। ਕਿਹੜੇ ਕਿਹੜੇ? ਬਿੰਦੀ, ਟਿੱਪੀ ਤੇ ਅੱਧਕ। ਕਿਹੜੇ ਕਿਹੜੇ? ਬਿੰਦੀ, ਟਿੱਪੀ ਤੇ ਅੱਧਕ। ਤਾਂ ਪਹਿਲਾਂ ਅਸੀਂ ਬਿੰਦੀ ਤੇ ਟਿੱਪੀ ਬਾਰੇ ਪੜਾਂਗੇ। ਇਹ ਚਿੰਨ੍ਹ ਨਾਸਿਕੀ ਸਵਰ ਧੁਨੀਆਂ ਨੂੰ ਅੰਕਿਤ ਕਰਨ ਲਈ ਵਰਤੇ ਜਾਂਦੇ ਆ। ਠੀਕ ਹੈ, ਨੋਟ ਡਾਊਨ ਕਰੋ, ਨਾਸਿਕੀ ਸਵਰ ਧੁਨੀਆਂ ਨੂੰ। ਬਿੰਦੀ ਅਤੇ ਟਿੱਪੀ ਦੀ ਆਵਾਜ਼ ਵਿੱਚ ਕੋਈ ਅੰਤਰ ਨਹੀਂ ਹੈ। ਇਹ ਦੋਵੇਂ ਚਿੰਨ੍ਹ ਲਗਾਂ ਦੇ ਨਾਲ ਆਉਂਦੇ ਹਨ, ਇਸ ਲਈ ਇਹਨਾਂ ਨੂੰ Lagakhar ਆਖਦੇ ਹਨ। ਕਿਸੇ ਅੱਖਰ ਨਾਲ ਦੋ ਲਗਾਂ ਇਕੱਠੀਆਂ ਨਹੀਂ ਆਉਂਦੀਆਂ, ਇੱਕ ਲਗ ਅਤੇ ਉਸ ਨਾਲ ਬਿੰਦੀ ਜਾਂ ਟਿੱਪੀ ਦਾ ਚਿੰਨ੍ਹ ਆ ਸਕਦਾ ਹੈ। ਦੇਖੋ, ਵੈਰੀ ਇੰਪੋਰਟੈਂਟ ਕਿ ਦੋ ਲਗਾਂ ਕਦੇ ਵੀ ਇੱਕ ਅੱਖਰ ਨਾਲ ਨਹੀਂ ਲੱਗਦੀਆਂ, ਬਟ ਇੱਕ Lagakhar ਇੱਕ ਲਗ ਲੱਗ ਸਕਦੀ ਹੈ। ਜਿਵੇਂ ਕਿ ਉਂਗਲੀ, ਆਂਡਾ। ਦੇਖੋ, ਨਾਸਕੀ ਧੁਨੀ ਦੀ ਆਵਾਜ਼ ਆ ਰਹੀ ਹੈ ਬੇਟਾ, ਬੋਲ ਕੇ ਦੇਖੋ। ਆਂਡਾ, ਇੰਜਣ, ਮੀਂਹ, ਗੂੰਦ, ਸੌ, ਧੌਂਸਾ, ਗੇਂਦ, ਗੈਂਡਾ ਆਦਿ। ਠੀਕ ਹੈ। ਬਿੰਦੀ ਅਤੇ ਟਿੱਪੀ ਦੀ ਵਰਤੋਂ ਲਗਾ ਅਨੁਸਾਰ ਹੁੰਦੀ ਹੈ। ਮੁਕਤਾ, ਸਿਹਾਰੀ, ਔਂਕੜ, ਦਲੈਂਕੜ ਨਾਲ ਟਿੱਪੀ ਦੀ ਵਰਤੋਂ ਹੁੰਦੀ ਹੈ। It's also very important. ਦੇਖੋ, ਚਾਰ ਲਗਾ ਨੇ, ਮੁਕਤਾ, ਸਿਹਾਰੀ, ਔਂਕੜ ਤੇ ਦਲੈਂਕੜ। ਇਹਨਾਂ ਨਾਲ ਕੀ ਲੱਗਦੀ ਹੈ ਬੇਟਾ? ਟਿੱਪੀ ਦੀ ਵਰਤੋਂ। ਠੀਕ ਹੈ। ਜਿਵੇਂ ਭੰਨ, ਸੰਗ, ਸਿੰਘ, ਪਿੰਨੀ, ਮੁੰਡਾ, ਝੁੰਡ, ਮੂੰਹ, ਬੂੰਦ ਆਦਿ। ਬਿੰਦੀ ਦੀ ਵਰਤੋਂ ਹੁਣ ਅਸੀਂ ਕਰ ਰਹੇ ਹਾਂ, ਬਾਕੀਆਂ ਨਾਲ ਕੀ ਲੱਗਦੀ ਹੈ? ਬਿੰਦੀ ਲੱਗਦੀ ਹੈ। ਬਿੰਦੀ ਦੀ ਵਰਤੋਂ ਕੰਨਾ, ਬਿਹਾਰੀ, ਲਾਂ, ਦੁਲਾਵਾਂ, ਹੋੜਾ ਅਤੇ ਕਨੌੜਾ ਨਾਲ ਹੁੰਦੀ ਹੈ। ਯਾਨੀ ਕਿ ਚਾਰ ਨਾਲ ਕੀ ਹੈ ਆਪਣੇ? ਟਿੱਪੀ ਲੱਗਦੀ ਹੈ ਤੇ ਬਾਕੀਆਂ ਨਾਲ ਬਿੰਦੀ ਲੱਗਦੀ ਹੈ। ਤੁਸੀਂ ਯਾਦ ਰੱਖਣਾ, ਐਗਜ਼ਾਮ ਦੇ ਵਿੱਚ ਇਹ ਕੁਐਸਚਨਸ ਕਈ ਵਾਰ ਪੁੱਛਿਆ ਜਾ ਚੁੱਕਿਆ ਹੈ। ਜਿਵੇਂ ਕਿ ਬਾਂਦਰ, ਆਂਡਾ, ਨੀਂਦ, ਪੀਂਘ, ਗੇਂਦਾ, ਬੈਂਗਣ, ਸੈਂਕੜਾ, ਗੋਂਦ, ਕਦੋਂ, ਧੌਂਸ, ਜੌਂ ਆਦਿ। ਠੀਕ ਹੈ। ਇਹਨਾਂ ਨਿਯਮਾਂ ਵਿੱਚ ਛੋਟ ਇਹ ਹੈ ਕਿ ਇੱਥੇ ਤੁਸੀਂ ਦੇਖੋ ਐਕਸੈਪਸ਼ਨ ਹੈ ਇੱਕ। ਕੀ ਛੋਟ ਹੈ ਇਹਦੇ ਵਿੱਚ? ਊੜਾ ਅੱਖਰ ਨੂੰ ਲੱਗੇ ਔਂਕੜ ਅਤੇ ਦੁਲੈਂਕੜ ਨਾਲ ਟਿੱਪੀ ਨਹੀਂ, ਬਿੰਦੀ ਲੱਗਦੀ ਹੈ। ਇੱਥੇ ਦੇਖੋ ਧਿਆਨ ਨਾਲ ਦੁਬਾਰਾ, ਊੜਾ ਅੱਖਰ ਨੂੰ ਲੱਗੇ ਔਂਕੜ ਅਤੇ ਦੁਲੈਂਕੜ ਨਾਲ, ਜੇ ਊੜੇ ਨੂੰ ਔਂਕੜ ਜਾਂ ਦੁਲੈਂਕੜ ਲੱਗਿਆ ਤਾਂ ਅਸੀਂ ਨਾਲ ਟਿੱਪੀ ਨਹੀਂ ਲਾਵਾਂਗੇ, ਕੀ ਲਾਵਾਂਗੇ? ਬਿੰਦੀ ਹੀ ਲਾਵਾਂਗੇ। ਇਹ ਛੋਟ ਹੈ, ਯਾਨੀ ਕਿ ਐਕਸੈਪਸ਼ਨ ਹੈ ਇਸ ਤੋਂ। ਠੀਕ ਹੈ। ਅੱਗੇ ਆ ਗਿਆ ਜੀ ਅੱਧਕ। ਇਹ ਦਬਾਅ ਜਾਂ ਬਲ ਦਾ ਚਿੰਨ੍ਹ ਹੈ। ਸ਼ਬਦ ਵਿੱਚ ਜੇ ਕਿਸੇ ਧੁਨੀ ਉੱਤੇ ਦਬਾਅ ਜਾਂ ਖਾਸ ਬਲ ਦੇਣਾ ਹੋਵੇ ਤਾਂ ਉਸ ਧੁਨੀ ਨੂੰ ਅੰਕਿਤ ਕਰਨ ਵਾਲੇ ਅੱਖਰ ਤੋਂ ਪਹਿਲੇ ਅੱਖਰ ਉੱਤੇ ਅੱਧਕ ਦਾ ਚਿੰਨ੍ਹ ਲਗਾਇਆ ਜਾਂਦਾ ਹੈ। ਠੀਕ ਹੈ, ਇਹ ਦਬਾਅ ਜਾਂ ਬਲ ਦਾ ਚਿੰਨ੍ਹ ਹੈ। ਅੱਧਕ ਦੀ ਵਰਤੋਂ ਕੇਵਲ ਮੁਕਤਾ, ਸਿਹਾਰੀ ਜਾਂ ਔਂਕੜ ਲਗਾ ਨਾਲ ਕੀਤੀ ਜਾਂਦੀ ਹੈ। ਦੇਖੋ, ਇਸ ਦੀ ਵਰਤੋਂ ਕਿਹਦੇ ਨਾਲ ਹੁੰਦੀ ਹੈ ਬੇਟੇ ਅੱਧਕ ਦੀ? ਮੁਕਤਾ, ਸਿਹਾਰੀ ਜਾਂ ਔਂਕੜ ਲਗਾ ਨਾਲ, ਜਿਵੇਂ ਵੱਟ, ਪਿੱਤ, ਕੁੱਤਾ ਆਦਿ। ਠੀਕ ਹੈ। ਅੱਗੇ ਆਪਾਂ ਨੂੰ ਇੱਕ ਨੋਟ ਦਿੱਤਾ ਗਿਆ, ਕੁਝ ਅੰਗਰੇਜ਼ੀ ਸ਼ਬਦਾਂ ਨੂੰ ਗੁਰਮੁਖੀ ਵਿੱਚ ਲਿਖਣ ਲਈ ਦੁਲਾਵਾਂ ਲਗ ਨਾਲ ਵੀ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ। ਕੁਝ ਕੁ ਇੰਗਲਿਸ਼ ਦੇ ਅਕਸ਼ਰ ਹੈ, ਜਦੋਂ ਅਸੀਂ ਉਹਨਾਂ ਨੂੰ ਐਜ਼ it is Punjabi Gurmukhi ਵਿੱਚ ਲਿਖਦੇ ਹਾਂ ਤਾਂ ਉੱਥੇ ਕੀ ਹੈ ਬੇਟੇ, ਦੁਲਾਵਾਂ ਨਾਲ ਵੀ ਲੱਗ ਜਾਂਦੀ ਹੈ ਅੱਧਕ। ਵੈਸੇ ਕੀ ਹੈ ਅੱਧਕ, ਕੀ ਹੈ? ਮੁਕਤਾ, ਸਿਹਾਰੀ ਤੇ ਔਂਕੜ ਨਾਲ ਹੀ ਲੱਗਦੀ ਹੈ, ਬਟ ਜਦੋਂ ਇੰਗਲਿਸ਼ ਦੇ ਸ਼ਬਦਾਂ ਨੂੰ ਪੰਜਾਬੀ ਦੇ ਵਿੱਚ ਐਜ਼ it is ਲਿਖਣਾ ਹੈ, ਕੁਝ ਕੁ ਸ਼ਬਦ ਨੇ, ਤਾਂ ਉੱਥੇ ਇਹ ਦੁਲਾਵਾਂ ਨਾਲ ਵੀ ਲੱਗ ਜਾਂਦਾ ਹੈ, ਯਾਦ ਰੱਖਣਾ ਤੁਸੀਂ। ਪੈਨ, ਜੈਟ, ਸੈੱਟ ਆਦਿ। ਅੱਗੇ ਆ ਗਿਆ ਜੀ ਦੁੱਤ ਅੱਖਰ। ਦੁੱਤ ਅੱਖਰ ਕੀ ਆ? ਦੇਖੋ ਬੇਟਾ, ਇਸ ਤੇ ਵੀ ਕਈ ਵਾਰੀ ਕੁਐਸਚਨ ਆਇਆ। ਗੁਰਮੁਖੀ ਲਿਪੀ ਵਿੱਚ ਹਾਹਾ, ਰਾਰਾ, ਵਾਵਾ ਤਿੰਨ ਅਜਿਹੇ ਅੱਖਰ ਹਨ ਜਿਨ੍ਹਾਂ ਦੀ ਵਰਤੋਂ ਇਹਨਾਂ ਦੇ ਮੂਲ ਰੂਪ ਵਿੱਚ ਅਰਥਾਤ ਆਮ ਚਿੰਨ੍ਹਾਂ ਵਾਂਗ ਵੀ ਕੀਤੀ ਜਾ ਸਕਦੀ ਹੈ। ਠੀਕ ਹੈ। ਇਹ ਅਜਿਹੇ ਅੱਖਰ ਨੇ ਇਹ ਜਿਨ੍ਹਾਂ ਦੀ ਜਿਹੜੀ ਵਰਤੋਂ ਹੈ ਇਹ ਚਿੰਨ੍ਹਾਂ ਵਾਂਗ ਵੀ ਹੋ ਜਾਂਦੀ ਹੈ। ਠੀਕ ਹੈ। ਤਾਂ ਹੀ ਇਹਨਾਂ ਨੂੰ ਕੀ ਹੈ, ਇਹਨਾਂ ਨੂੰ ਦੁੱਤ ਅੱਖਰ ਆਖਿਆ ਜਾਂਦਾ ਹੈ। ਅਤੇ ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਪਾ ਕੇ ਵੀ ਕੀਤੀ ਜਾਂਦੀ ਹੈ। ਠੀਕ ਹੈ। ਇਹ ਅੱਖਰਾਂ ਦੇ ਜੋ ਵਿਅੰਜਨ ਨੇ ਉਹਨਾਂ ਦੇ ਪੈਰ ਵਿੱਚ ਵੀ ਲਿਖੇ ਜਾਂਦੇ ਨੇ।
ਜਿਵੇਂ ਪੜ੍ਹ, ਪ੍ਰੇਮ, ਸਵਰ ਆਦਿ। ਤਾਂ ਇਹ ਤਿੰਨੇ ਅੱਖਰ ਕੀ ਨੇ ਬੇਟਾ? ਦੁੱਤ ਅੱਖਰ। ਇਹਨਾਂ ਦੁੱਤ ਅੱਖਰਾਂ ਨੂੰ ਜੁੜਵੇਂ ਜਾਂ ਸੰਯੁਕਤ ਅੱਖਰ ਵੀ ਕਿਹਾ ਜਾਂਦਾ ਹੈ। ਇਹ ਵੀ ਤੁਸੀਂ ਨੋਟ ਡਾਊਨ ਕਰ ਲਓ ਕਿ ਦੁੱਤ ਅੱਖਰ ਨੂੰ ਹੋਰ ਕਿਹੜੇ ਨਾਮਾਂ ਨਾਲ ਜਾਣਿਆ ਜਾਂਦਾ ਹੈ? ਜੁੜਵੇਂ ਜਾਂ ਸੰਯੁਕਤ ਅੱਖਰ। ਇਹ ਕਿੰਨੇ ਨੇ? ਤਿੰਨ ਨੇ। ਕਿਹੜੇ ਕਿਹੜੇ ਨੇ? ਹਾ ਹਾ, ਰਾ ਰਾ ਤੇ ਵਾਵਾ। ਅੱਗੇ ਆ ਗਿਆ ਜੀ ਸੁੰਦਰ ਲਿਖਾਈ ਦਾ ਆਧਾਰ। ਸੁੰਦਰ ਲਿਖਾਈ ਦੇ ਦੋ ਮੁੱਖ ਲੱਛਣ ਹਨ। ਪਹਿਲਾ ਇਹ ਕਿ ਲਿਖਿਆ ਹੋਇਆ ਸੌਖੀ ਤਰ੍ਹਾਂ ਪੜ੍ਹਿਆ ਜਾਵੇ ਅਤੇ ਕਿਸੇ ਪ੍ਰਕਾਰ ਦਾ ਭੁਲੇਖਾ ਨਾ ਪਵੇ। ਦੂਜਾ ਇਹ ਕਿ ਲਿਖਿਆ ਹੋਇਆ ਅੱਖਾਂ ਨੂੰ ਸੋਹਣਾ ਲੱਗੇ। ਗੁਰਮੁਖੀ ਦੇ ਸਾਰੇ ਅੱਖਰ ਊੜਾ ਨੂੰ ਛੱਡ ਕੇ, ਦੇਖੋ ਊੜਾ ਨੂੰ ਛੱਡ ਕੇ ਲੰਬਾਈ ਅਤੇ ਚੌੜਾਈ ਵਿੱਚ ਇੱਕੋ ਜਿਹੇ ਹਨ। ਇਸ ਲਈ ਸੁੰਦਰ ਲਿਖਤ ਵਿੱਚ ਸਾਰੇ ਅੱਖਰਾਂ ਦੇ ਆਕਾਰ ਨੂੰ ਇੱਕੋ ਜਿਹਾ ਰੱਖਣ ਦੀ ਕੋਸ਼ਿਸ਼ ਕੀਤੀ ਹੁੰਦੀ ਹੈ। ਅੱਖਰਾਂ ਨਾਲ ਲੱਗੀਆਂ ਲਗਾਂ ਅਤੇ ਟਿੱਪੀ, ਅੱਧਕ ਆਦਿ ਚਿੰਨ੍ਹ ਅੱਖਰਾਂ ਦੇ ਖਾਸ ਅਨੁਪਾਤ ਵਿੱਚ ਹੁੰਦੇ ਹਨ ਅਤੇ ਉਹਨਾਂ ਦੇ ਲਾਉਣ ਦੀ ਥਾਂ ਵੀ ਨਿਸ਼ਚਿਤ ਹੁੰਦੀ ਹੈ। ਸੁੰਦਰ ਲਿਖਾਈ ਵਿੱਚ ਲਗਾਂ ਦੀ ਥਾਂ ਅਤੇ ਆਕਾਰ ਅੱਖਰਾਂ ਅਨੁਸਾਰ ਹੀ ਹੋਣੇ ਚਾਹੀਦੇ ਹਨ। ਭਾਵੇਂ ਹੱਥ ਨਾਲ ਲਿਖੇ ਹੋਏ ਅੱਖਰ ਅਤੇ ਲਗਾਂ ਆਦਿ ਇੰਨ ਬਿੰਨ ਛਾਪੇ ਦੇ ਅੱਖਰਾਂ ਅਤੇ ਲਗਾਂ ਜਿਹੇ ਨਹੀਂ ਬਣਦੇ, ਤਾਂ ਵੀ ਇਹ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ ਕਿ ਹੱਥਾਂ ਨਾਲ ਲਿਖੇ ਅੱਖਰ ਅਤੇ ਲਗਾਂ ਛਾਪੇ ਦੇ ਅੱਖਰਾਂ ਅਤੇ ਲਗਾਂ ਦੇ ਨੇੜੇ ਤੇੜੇ ਰਹਿਣ। ਸ਼ਬਦਾਂ ਵਿੱਚ ਅੱਖਰਾਂ ਦੀ ਅਤੇ ਵਾਕ ਵਿੱਚ ਸ਼ਬਦਾਂ ਦੀ ਆਪਸੀ ਵਿੱਥ ਸਮਾਨ ਹੋਣੀ ਚਾਹੀਦੀ ਹੈ। ਕਾਗਜ਼ ਉੱਤੇ ਹਾਸ਼ੀਆ ਛੱਡਣ, ਪੈਰਾ ਬਣਾਉਣ, ਵਿਸ਼ਰਾਮ ਚਿੰਨ੍ਹਾਂ ਅਤੇ ਸ਼ਬਦ ਜੋੜਾਂ ਬਾਰੇ ਸੁਚੇਤ ਰਹਿਣ ਨਾਲ ਲਿਖਾਈ ਸੋਹਣੀ ਲੱਗਦੀ ਹੈ। ਸਮੁੱਚੇ ਤੌਰ 'ਤੇ ਲਿਖੇ ਹੋਏ ਅੱਖਰ ਨਾ ਤਾਂ ਇੰਨੇ ਬਰੀਕ ਹੋਣ ਕਿ ਪੜ੍ਹਨ ਵਿੱਚ ਔਖ ਹੋਵੇ ਅਤੇ ਨਾ ਹੀ ਇੰਨੇ ਵੱਡੇ ਕਿ ਭੱਦੇ ਲੱਗਣ। ਤਾਂ ਇਹ ਸੀ ਜੀ ਤੁਹਾਡਾ ਨੈਕਸਟ ਟੌਪਿਕ ਜੋ ਆਪਾਂ ਅੱਜ ਕੀ ਹੈ ਬੇਟਾ ਡਿਟੇਲ ਦੇ ਵਿੱਚ ਕੀਤਾ, ਠੀਕ ਹੈ, ਆਪਣਾ LiphiBodh. ਇਸ 'ਚੋਂ ਬਹੁਤ ਸਾਰੇ ਕੀ ਹੈ ਬੇਟਾ ਆਬਜੈਕਟਿਵ ਟਾਈਪ ਕੁਐਸਚਨਸ ਬਣਦੇ ਨੇ ਜੋ ਤੁਹਾਡੇ ਐਗਜ਼ਾਮ ਦੇ ਵਿੱਚ ਕੀ ਹੈ ਆਉਂਦੇ ਨੇ। ਤਾਂ ਇਸ ਤੋਂ ਬਾਅਦ ਨੈਕਸਟ ਵੀਡੀਓ ਦੇ ਵਿੱਚ ਅਸੀਂ ਇਹ LiphiBodh ਤੇ ਧੁਨੀ ਬੋਧ ਦੇ ਕੀ ਆਬਜੈਕਟਿਵ ਟਾਈਪ ਕੁਐਸਚਨਸ ਦੀ ਰਿਵੀਜ਼ਨ ਕਰਾਂਗੇ, ਜੋ ਪਹਿਲਾਂ ਕੀ ਹੈ ਪੰਜਾਬੀ ਦੇ ਐਗਜ਼ਾਮਸ ਦੇ ਵਿੱਚ ਕੀ ਨੇ ਆ ਚੁੱਕੇ ਨੇ। ਤਾਂ ਜੇ ਵੀ ਕੋਈ ਵਿਦਿਆਰਥੀ ਇਸ ਐਗਜ਼ਾਮ ਦੀ ਤਿਆਰੀ ਕਰ ਰਿਹਾ ਬੇਟਾ, ਠੀਕ ਹੈ, ਪੰਜਾਬ ਦੇ ਵਿੱਚ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ, ਤਾਂ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਜੇ ਤੁਹਾਨੂੰ ਇਹ ਲੈਕਚਰਸ ਕੀ ਹੈ ਬੇਟਾ ਵਧੀਆ ਲੱਗ ਰਹੇ ਨੇ, ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਠੀਕ ਹੈ। Thank you, have a nice day.